ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਸ਼ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ ਕਿ Shambhu Border ਇੱਕ ਹਫ਼ਤੇ ਦੇ ਅੰਦਰ ਅੰਦਰ ਖੋਲਿਆ ਜਾਵੇ ਤੇ ਨੈਸ਼ਨਲ ਹਾਈਵੇ ਤੋਂ ਬੈਰੀਗੇਡ ਜਿਹੜੇ ਲਗਾਏ ਗਏ ਨੇ ਉਹ ਵੀ ਹਟਾਏ ਜਾਣ। ਸੋ ਹੁਣ ਦੇਖਣਾ ਹੋਵੇਗਾ ਇੱਕ ਹਫ਼ਤੇ ਦੇ ਅੰਦਰ ਅੰਦਰ ਹਰਿਆਣਾ ਸਰਕਾਰ ਬੈਰੀਗੇਡਿੰਗ ਖੋਲਦੀ ਹੈ ਜਾਂ ਫਿਰ ਨਹੀਂ। ਤਾਂ ਫਿਰ ਹੁਣ ਇਹ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਕਿ ਕਿਸਾਨਾਂ ਦਾ ਜੋ ਕਿ ਰਸਤਾ ਉਹ ਵੀ ਸਾਫ਼ ਹੋਣ ਜਾ ਰਿਹਾ ਕਿ ਕਿਸਾਨ ਦਿੱਲੀ ਵੱਲ ਨੂੰ ਵਧਣਗੇ ਕਿ ਦਿੱਲੀ ਵੱਲ ਉਹਨਾਂ ਦੇ ਜਿਹੜੇ ਕਿ ਉਹ ਇੱਕ ਪਲੈਨਿੰਗ ਨੂੰ ਲੈ ਕੇ ਚੱਲੇ ਸੀ ਤੇਰਾਂ ਫਰਵਰੀ ਨੂੰ, ਤਾਂ ਪਰ ਹਰਿਆਣਾ ਸਰਕਾਰ ਦੇ ਵੱਲੋਂ ਬੈਰੀਗੇਡਿੰਗ ਲਗਾ ਕੇ ਉਹਨਾਂ ਨੂੰ ਰੋਕਿਆ ਗਿਆ ਸੀ, ਤਾਂ ਉਹਨਾਂ ਨੇ ਯਾਨੀ ਕਿ ਕਿਸਾਨਾਂ ਨੇ Shambhu Border ਤੇ ਹੀ ਆਪਣਾ ਮੋਰਚਾ ਲਗਾ ਦਿੱਤਾ ਸੀ, ਜੋ ਕਿ ਹੁਣ ਤੱਕ ਉੱਥੇ ਧਰਨਾ ਪ੍ਰਦਰਸ਼ਨ ਜਾਰੀ ਹੈ। ਤਾਂ ਹੁਣ ਜਿਹੜੇ ਕਿ ਬੈਰੀਗੇਡਿੰਗ ਖੋਲਣ ਦਾ ਤੇ ਰਸਤਾ ਖੋਲਣ ਦਾ ਆਦੇਸ਼ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ, ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਿਸਾਨ ਨੇ ਜਿਹੜੇ ਕਿ ਉਹ ਦਿੱਲੀ ਵੱਲ ਅੱਗੇ ਚਾਲੇ ਪਾਉਣਗੇ ਜਾਂ ਫਿਰ ਨਹੀਂ। ਇਸ ਸੰਬੰਧੀ ਮੇਰੇ ਨਾਲ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੀ ਵੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਅਮਰਜੀਤ ਜੀ, ਕੀ ਕਹਿਣਾ ਚਾਹੋਗੇ ਜੋ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ?
ਜੀ ਬਿਲਕੁਲ ਈਸ਼ਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਤੇਰਾਂ ਫਰਵਰੀ ਨੂੰ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਬੈਰੀਕੇਡ ਬੰਦ ਕਰਤੇ ਗਏ ਸੀ, ਯਾਨੀ ਕਿ ਦਿੱਲੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਪੰਜਾਬ ਦੀ ਗੱਲ ਕੀਤੀ ਜਾਵੇ, ਜਦੋਂ ਹੀ ਕਿਸਾਨ Shambhu Border ਤੇ ਪਹੁੰਚਦੇ ਨੇ ਤਾਂ ਅਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਹਰਿਆਣਾ ਨੂੰ ਜਿਹੜਾ ਆਪਣੀ ਬੈਰੀਕੇਡ ਕਰਨੀ ਪੈ ਜਾਂਦੀ ਹੈ। ਯਾਨੀ ਕਿ ਛੇ ਲੇਅਰਾਂ ਦੇ ਵਿੱਚ ਜਿਹੜੀ ਬੈਰੀਕੇਡ ਆ ਉਹ ਕੀਤੀ ਗਈ ਸੀ, ਜਿਸ ਤੋਂ ਬਾਅਦ ਹੌਲੀ ਹੌਲੀ ਉਹ ਚਾਰ ਲੇਅਰਾਂ ਦੇ ਵਿੱਚ ਆ ਚੁੱਕੀ ਹੈ।
ਹੂੰ
ਤਾਂ ਆਖਰਕਾਰ ਅੱਜ ਹਰਿਆਣਾ ਹਾਈ ਕੋਰਟ ਨੇ ਇੱਕ ਜਿਹੜਾ ਵੱਡਾ ਜਿਹੜਾ ਫੈਸਲਾ ਕੀਤਾ, ਉਹਨਾਂ ਨੇ ਕਿਹਾ ਕਿ ਵੀ ਜਲਦ ਜਿਹੜੇ ਨੇ ਉਹ ਸੱਤ ਦਿਨਾਂ ਦੇ ਅੰਦਰ ਅੰਦਰ ਜਿਹੜੇ ਨੇ ਇਹ ਰਸਤਾ ਜਿਹੜਾ ਖੋਲ੍ਹਤਾ ਜਾਵੇ, ਯਾਨੀ ਕਿ ਸੱਤ ਦਿਨਾਂ ਦੇ ਵਿੱਚ ਜਿਹੜਾ ਰਸਤਾ ਖੋਲ੍ਹਤਾ ਜਾਵੇ ਤਾਂ ਜਿਹੜੇ ਲੋਕ ਨੇ ਉਹ ਜਿਹੜੇ ਲਗਾਤਾਰ ਪਰੇਸ਼ਾਨ ਹੋ ਰਹੇ ਨੇ ਜਾਂ ਫਿਰ ਵਪਾਰ ਖਤਮ ਹੋ ਰਿਹਾ ਤਾਂ ਉਹ ਜਿਹੜਾ ਵਪਾਰ ਆ ਉਹ ਜਲਦ ਚੱਲ ਸਕੇ।
ਜੀ ਹੂੰ ਹੂੰ ਹੂੰ
ਤਾਂ ਕਿਤੇ ਨਾ ਕਿਤੇ
ਕੁਝ ਦਿਨ ਪਹਿਲਾਂ ਅੰਬਾਲਾ ਦੇ ਵਿੱਚ ਵੀ ਵਪਾਰੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ Shambhu Border ਖੋਲਣ ਦੇ ਲਈ।
ਜੀ ਬਿਲਕੁਲ ਵਪਾਰੀਆਂ ਦੀ ਗੱਲ ਕੀਤੀ ਜਾਵੇ, ਵਪਾਰੀਆਂ ਵੱਲੋਂ ਵੀ ਜਿਹੜਾ ਕਿਹਾ ਗਿਆ ਸੀ ਕਿ ਜਿਹੜਾ ਸਾਡਾ ਕੰਮ ਆ ਉਹ ਲਗਾਤਾਰ ਠੱਪ ਹੋ ਰਿਹਾ ਤੇ ਸਾਨੂੰ ਜਿਹੜਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ ਸੀ। ਤਾਂ ਉਸ ਨੂੰ ਦੇਖਦੇ ਹੋਏ ਹਰਿਆਣਾ ਹਾਈ ਕੋਰਟ ਨੇ ਇੱਕ ਫੈਸਲਾ ਲਿਆ, ਨਾਲੇ ਪੰਜਾਬ ਸਰਕਾਰ ਨੂੰ ਵੀ ਕਿਹਾ ਹੈ ਕਿ ਜਿਹੜਾ ਤੁਸੀਂ ਪੰਜਾਬ ਸਰਕਾਰ ਜਿਹੜਾ ਆਪਣੇ ਕੰਨੀ ਜਿਹੜਾ ਬੈਰੀਕੇਡ, ਯਾਨੀ ਕਿ ਆਪਾਂ ਕਹਿੰਦੇ ਹਾਂ Shambhu ਬੈਰੀਕੇਡ ਦੇ ਕੰਨੀ ਜਿਹੜਾ ਰਸਤਾ ਜਿਹੜਾ ਬੰਦ ਕੀਤਾ ਗਿਆ, ਯਾਨੀ ਕਿ ਉੱਥੇ ਬੈਰੀਕੇਡ ਲਗਾਏ ਗਏ ਨੇ, ਤਾਂ ਉਹ ਵੀ ਜਿਹੜੇ ਨੇ ਹਟਾ ਦਿੱਤੇ ਜਾਣ।
ਜੀ ਹੂੰ
ਹੁਣ ਸਵਾਲ ਇਹ ਬਣਦਾ ਕਿ ਕਿਸਾਨ ਕਿੱਥੇ ਜਾਣਗੇ, ਕਿਉਂਕਿ ਕਿਸਾਨਾਂ ਨੇ Shambhu Border ਦੇ ਉੱਪਰ ਧਰਨਾ ਲਗਾਇਆ ਹੋਇਆ।
ਹੂੰ ਹੂੰ
ਜੇਕਰ Shambhu Border ਦੇ ਉੱਪਰ ਧਰਨਾ ਲੱਗਿਆ ਹੋਇਆ ਕਿ ਆਖਰਕਾਰ ਉਹ Shambhu Border ਤੋਂ ਕੀ ਕਿਸਾਨ ਉੱਠਣਗੇ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਲਗਾਤਾਰ ਜਿਹੜਾ ਕਿਸਾਨ ਨੇ ਉਹ Shambhu Border ਦੇ ਉੱਪਰ ਡਟੇ ਹੋਏ ਨੇ ਕਿ ਆਖਰਕਾਰ ਉਹਨਾਂ ਨੂੰ ਕੋਈ ਨਵਾਂ ਨਵੀਂ ਜਗ੍ਹਾ ਜਿਹੜਾ ਡੀਸੀ ਵੱਲੋਂ ਦਿੱਤੀ ਜਾਵੇਗੀ, ਕੀ ਕਿਸਾਨ ਮੰਨ ਜਾਣਗੇ, ਇਹ ਹੁਣ ਸਮਾਂ ਦੱਸੇਗਾ।
ਹੂੰ ਹੂੰ ਹੂੰ
ਕਿਉਂਕਿ ਬੀਤੇ ਦਿਨ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਕਿਸਾਨ ਆਗੂ ਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰਕੇ ਆਏ ਸੀ, ਜਿਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਜਿਹੜਾ ਸ਼ਹੀਦ ਹੋ ਗਿਆ ਸੀ ਸ਼ੁਭਕਰਨ, ਤਾਂ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਰਾਸ਼ੀ ਦਿੱਤੀ ਗਈ ਸੀ ਇੱਕ ਕਰੋੜ ਰੁਪਏ ਦੀ, ਤਾਂ ਉਹਨਾਂ ਦੇ ਨਾਲ ਕਿਸਾਨ ਆਗੂ ਜਿਹੜੇ ਮੌਜੂਦ ਸਨ, ਤਾਂ ਜਗਜੀਤ ਸਿੰਘ ਡੱਲੇਵਾਲ, ਤਾਂ ਉਹਨਾਂ ਨੇ ਕਿਹਾ ਸੀ ਵੀ ਕਿ ਸਾਡੀ ਜਿਹੜੀ ਹੈ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਹੈ, ਤਾਂ ਉਹ ਕਹਿ ਰਹੇ ਨੇ ਵੀ ਵੀ ਜਿਹੜਾ ਕਿਸਾਨ ਜਿਹੜੇ ਨੇ ਉਹ ਆਪਣਾ ਧਰਨਾ ਪ੍ਰਦਰਸ਼ਨ ਖਤਮ ਕਰ ਲੈਣ।
ਜੀ ਹੂੰ
ਕਿ ਹੁਣ ਧਰਨਾ ਪ੍ਰਦਰਸ਼ਨ ਖਤਮ ਕਰਨਗੇ ਕਿ ਕੱਲ ਵੀ ਉਹਨਾਂ ਦੀ ਜਿਹੜੀ ਆ ਉਹ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ।
ਜੀ
ਬੇਸ਼ੱਕ ਹਰਿਆਣਾ ਹਾਈ ਕੋਰਟ ਦਾ ਫੈਸਲਾ ਆਇਆ, ਪਰ ਕਿਸਾਨ ਅਜੇ ਵੀ ਜਿਹੜਾ ਮੰਨਣ ਦੇ ਲਈ ਤਿਆਰ ਨਹੀਂ ਹਨ ਕਿ ਅਸੀਂ ਜਗ੍ਹਾ ਖਾਲੀ ਕਰਨੀ ਹੈ ਜਾਂ ਨਹੀਂ।
ਹੂੰ ਕੀ ਲੱਗਦਾ ਕਿਸਾਨਾਂ ਦੇ ਲਈ ਵੀ ਕੋਈ ਆਦੇਸ਼ ਜਾਰੀ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਦੇ ਵੱਲੋਂ?
ਹੁਣ ਬਿਲਕੁਲ ਇਸ ਤੇ ਜਿਹੜਾ ਆਪਾਂ ਕਹਿਣਾ ਕੋਈ ਮੁਮਕਿਨ ਨਹੀਂ ਹੈ ਵੀ ਕਿਸਾਨਾਂ ਦੇ ਲਈ ਜਿਹੜਾ ਸੰਦੇਸ਼ ਜਾਰੀ, ਕਿਉਂਕਿ ਕਾਨੂੰਨ ਦੇ ਮੁਤਾਬਿਕ ਹਰ ਇੱਕ ਜਿਹੜਾ ਇਨਸਾਨ ਨੂੰ, ਜਿਹੜਾ ਹਰ ਇੱਕ ਨਾਗਰਿਕ ਨੂੰ ਅਧਿਕਾਰ ਹੈ ਪ੍ਰਦਰਸ਼ਨ ਕਰਨ ਦਾ, ਪਰ ਪ੍ਰਦਰਸ਼ਨ ਉਸ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਜਾਂਦਾ।
ਹੂੰ
ਜਦੋਂ ਹਰਿਆਣਾ ਹਾਈ ਕੋਰਟ ਦਾ ਆਰਡਰ ਇਹ ਹੈ ਕਿ ਡੀਸੀ ਕੋਈ ਜਗ੍ਹਾ ਨਿਰਧਾਰਤ ਕਰੇ,
ਹੂੰ
ਡੀਸੀ ਕਿਹੜੀ ਜਗ੍ਹਾ ਨਿਰਧਾਰਤ ਕਰਦੇ ਨੇ ਇਹ ਸਮਾਂ ਦੱਸੇਗਾ, ਪਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਜਿਹੜਾ ਨੈਸ਼ਨਲ ਹਾਈਵੇ ਆ ਉਹ ਖਾਲੀ ਕਰਤਾ ਜਾਵੇ, ਯਾਨੀ ਕਿ Shambhu ਜਿਹੜਾ ਬੈਰੀਕੇਡ ਜਿੱਥੇ ਲਗਾਇਆ ਉਹ ਸਾਰਾ ਨੈਸ਼ਨਲ ਹਾਈਵੇ ਆ ਜੋ ਦਿੱਲੀ ਤੱਕ ਜਾਂਦਾ। ਦਿੱਲੀ ਕੰਨੀ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਬੈਰੀਕੇਡ ਕੀਤਾ ਹੋਇਆ ਤੇ ਇੱਧਰ ਪੰਜਾਬ ਕੰਨੀ ਵੀ ਜਿਹੜਾ ਬੈਰੀਕੇਡ ਕੀਤਾ, ਤਾਂ ਸਾਰਾ ਇਹ ਨੈਸ਼ਨਲ ਹਾਈਵੇ ਆ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਕੰਨੀ ਜਾਂਦਾ, ਤਾਂ ਸਾਰਾ ਰੋਡ ਜਿਹੜਾ ਬੰਦ ਹੈ ਤਾਂ ਉਹ ਸਾਰਾ ਖੋਲ੍ਹਤਾ ਜਾਵੇ। ਤੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਗੱਲ ਆ ਉਹ ਪੰਜਾਬ ਸੂਬੇ ਦੇ ਮੁੱਖ ਮੰਤਰੀ ਦੀ, ਯਾਨੀ ਕਿ ਪੰਜਾਬ ਸਰਕਾਰ ਦੀ ਹੋਵੇਗੀ ਕਿਸ ਤਰ੍ਹਾਂ ਉਹਨੂੰ ਮੇਨਟੇਨ ਕਰਨਾ ਹੈ। ਦੂਜੇ ਪਾਸੇ ਜੇਕਰ ਸਰਵਨ ਸਿੰਘ ਪੰਧੇਰ ਦੀ ਗੱਲ ਕੀਤੀ ਜਾਵੇ, ਮਨਜੀਤ ਸਿੰਘ ਰਾਏ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੇ ਕਿਹਾ ਕਿ ਇਸ ਪ੍ਰਤੀ ਜਿਹੜਾ ਸੀ ਲਗਾਤਾਰ ਜਿਹੜਾ ਅਸੀਂ ਮੀਟਿੰਗ ਕਰ ਰਹੇ ਹਾਂ, ਅੱਜ ਜਿਹੜੀ ਸਾਡੀ ਮੀਟਿੰਗ ਹੋਊਗੀ ਵੀ ਸਾਨੂੰ ਦਿੱਲੀ ਜਾਣਾ ਪੈ ਜਾਵੇ, ਅਸੀਂ ਜਿਹੜਾ ਉੱਥੇ ਧਰਨਾ ਲਾਵਾਂਗੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਵੇਗੀ।
ਹੂੰ ਹੂੰ
ਹੁਣ ਇਹਨਾਂ ਦੀ ਮੀਟਿੰਗ ਹੋਵੇਗੀ, ਕਿਸਾਨਾਂ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਆਉਂਦਾ ਉਹ ਜਲਦ ਪਤਾ ਜਾਂ ਜਲਦ ਲੱਗ ਸਕਦਾ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਤਕਰੀਬਨ ਛੇ ਮਹੀਨੇ ਦਾ ਸਮਾਂ ਹੋ ਚੁੱਕਿਆ ਜਿਹੜੇ ਕਿਸਾਨ ਨੇ ਉਹ ਆਪਣੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਐਮਐਸਪੀ ਦਾ ਮਾਮਲਾ ਜਾਂ ਫਿਰ ਹੋਰ ਅਨੇਕਾਂ ਮਾਮਲੇ ਲੈ ਕੇ, ਮਸਲੇ ਨੂੰ ਲੈ ਕੇ।
ਬਿਲਕੁਲ
ਬੇਸ਼ੱਕ ਚੋਣਾਂ ਸਮੇਂ ਜਿਹੜਾ ਇਹਨਾਂ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਅਸੀਂ ਜਿਹੜਾ ਉਹਨਾਂ ਦਾ ਘਿਰਾਓ ਕਰਾਂਗੇ, ਤੁਸੀਂ ਤਸਵੀਰਾਂ ਵੀ ਦੇਖੀਆਂ, ਲਗਾਤਾਰ ਜਿਹੜਾ ਕਿਸਾਨਾਂ ਦਾ ਘਿਰਾਓ ਵੀ ਕੀਤਾ, ਕਈ ਜਿਹੜਾ ਉਮੀਦਵਾਰ ਜਿਹੜੇ ਉਹਨਾਂ ਦਾ ਗੱਡੀਆਂ ਦਾ ਕਾਫਲਾ ਵੀ ਰੋਕਿਆ ਗਿਆ।
ਹੂੰ
ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਬਹੁਤ ਸਾਹਮਣੇ ਆਈਆਂ ਨੇ।
ਹੂੰ
ਹੁਣ ਹਰਿਆਣਾ ਹਾਈ ਕੋਰਟ ਦਾ ਜਿਹੜਾ ਕਿਸਾਨ ਨੇ ਉਹ ਫੈਸਲਾ ਮੰਨਣਗੇ ਜਾਂ ਫਿਰ ਪੰਜਾਬ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ
ਕੀ ਉਹ ਸਥਿਤੀ ਹੈ ਜਿਹੜੀ ਕਿ ਮੁੜ ਪੈਦਾ ਹੋਵੇਗੀ ਜਿਹੜੀ ਕਿ ਫਰਵਰੀ ਮਹੀਨੇ ਦੇ ਵਿੱਚ ਦੇਖਣ ਨੂੰ ਮਿਲੀ? ਉੱਥੇ ਜਿਹੜੇ ਕਿ ਮਾਹੌਲ ਹੈ ਤਣਾਅਪੂਰਨ ਦੇਖਣ ਨੂੰ ਮਿਲੇ ਨੇ, ਅਥਰੂ ਗੈਸ ਦੇ ਗੋਲੇ ਵਰਾਏ ਗਏ ਸੀਗੇ।
ਬਿਲ ਵੀ ਬਿਲਕੁਲ ਮਨਜੀਤ ਸਿੰਘ ਰਾਏ ਦੀ ਗੱਲ ਕੀਤੀ ਜਾਵੇ, ਕਿਸਾਨ ਆਗੂ ਨੂੰ, ਤੇ ਉਹਨਾਂ ਨੇ ਕਿਹਾ ਸੀ ਦਿੱਲੀ ਜਾਵਾਂਗੇ, ਜੇਕਰ ਸਾਨੂੰ ਉੱਥੇ ਜਗ੍ਹਾ ਖਾਲੀ ਕਰਨੀ ਪਈ ਤਾਂ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕਰਾਂਗੇ, ਤਾਂ ਬਾਰਡਰ ਆਪਣੇ ਆਪ ਹੀ ਖੁੱਲ ਜਾਣਗੇ, ਸਾਨੂੰ ਦਿੱਲੀ ਜਾਣ ਦਾ ਰਸਤਾ ਦਿੱਤਾ ਜਾਵੇ।
ਹੂੰ
ਜੇਕਰ ਪੰਜਾਬ ਸਰਕਾਰ ਨੂੰ ਦੇ ਦਿੱਤਾ ਤਾਂ ਅਸੀਂ ਵੀ ਜਿਹੜਾ ਦਿੱਲੀ ਜਾਣ ਦਾ ਹੱਕਦਾਰ ਹਾਂ, ਕਾਨੂੰਨ ਦੇ ਵਾਸੀ ਹਾਂ, ਤੇ ਸਾਨੂੰ ਜਿਹੜਾ ਦਿੱਲੀ ਜਾਣ ਦਿੱਤਾ ਜਾਵੇ ਤਾਂ ਨੈਚੁਰਲ ਜਿਹੜੇ ਕਿਸਾਨ ਨੇ ਦਿੱਲੀ ਜਾਣਗੇ ਤਾਂ ਆਪਣੇ ਆਪ ਹੀ ਜਿਹੜਾ ਜਗ੍ਹਾ ਉਹ ਖਾਲੀ ਹੋ ਜਾਵੇਗੀ। ਇਸ ਤਰ੍ਹਾਂ ਦੇ ਜਿਹੜੇ ਬਿਆਨਬਾਜ਼ੀ ਜਿਹੜੇ ਨੇ ਕਿਸਾਨ ਆਗੂ ਜਿਹੜੇ ਲਗਾਤਾਰ ਦੇ ਰਹੇ ਨੇ ਜੀ।
ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਆਦੇਸ਼ ਦਿੱਤੇ ਗਏ ਨੇ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ, ਤਾਂ ਹੁਣ ਦੇਖਣਾ ਹੋਵੇਗਾ ਹਰਿਆਣਾ ਸਰਕਾਰ ਇੱਕ ਹਫ਼ਤੇ ਦੇ ਅੰਦਰ ਅੰਦਰ ਬੈਰੀਕੇਡਿੰਗ ਖੋਲਦੀ ਹੈ। ਤਾਂ ਜੇਕਰ ਬੈਰੀਕੇਡ ਖੋਲੇ ਗਏ ਨੇ ਤਾਂ ਜੋ ਕਿ ਕਿਸਾਨ ਨੇ ਡਟੇ ਹੋਏ ਨੇ Shambhu ਅਤੇ ਖਨੌਰੀ ਬਾਰਡਰ ਤੇ, ਤਾਂ ਉਹਨਾਂ ਦੇ ਲਈ ਇਹ ਰਸਤਾ ਜਿਹੜਾ ਕਿ ਸਾਫ਼ ਹੋ ਜਾਵੇਗਾ। ਤਾਂ ਦੇਖਣਾ ਹੋਵੇਗਾ ਦਿੱਲੀ ਵੱਲ ਜਿਹੜੇ ਕਿ ਚਾਲੇ ਪਾਉਂਦੇ ਨੇ ਕਿਸਾਨ ਜਾਂ ਨਹੀਂ। ਹਾਂ, ਕਿਤੇ ਨਾ ਕਿਤੇ ਇਹ ਵੀ ਕਹਿਣਾ ਹੈ ਕਿਸਾਨਾਂ ਦਾ ਕਿ ਉਹ ਦਿੱਲੀ ਤਾਂ ਜ਼ਰੂਰ ਜਾ ਕੇ ਹੀ ਰਹਿਣਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਤੋਂ ਲਗਾਤਾਰ ਮੰਗਾਂ ਦੀ ਜੋ ਕਿ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ, ਤਾਂ ਉਸ ਸੰਬੰਧੀ ਉਹ ਦਿੱਲੀ ਜੋ ਕਿ ਮੋਰਚਾ ਜ਼ਰੂਰ ਲਗਾਉਣਗੇ। ਸੋ ਅਜਿਹਾ ਕਹਿਣਾ ਕੁਝ ਕਿਸਾਨਾਂ ਦਾ। ਤਾਂ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਕਿਵੇਂ ਦੀ ਪੈਦਾ ਹੋਵੇਗੀ, ਕਿਵੇਂ ਦੇ ਹਾਲਾਤ ਬਣਨਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।
मैं सरवण सिंह पंधेर, किसान मजदूर संघर्ष कमेटी पंजाब से, जो दो फोरमों की ओर से मोर्चा हरियाणा के बॉर्डर के ऊपर चल रहा है, जो हमें मीडिया के थ्रू आज पता चला है कि माननीय हाई कोर्ट पंजाब हरियाणा ने यह निर्णय लिया है कि हरियाणा सरकार को कहा गया है कि वो जो बैरिकेटिंग उन्होंने की है वो खोली जाए। एक तो हम अभी उसकी अपने वकीलों से हाई कोर्ट के वो कॉपी लाएंगे, उस कॉपी में हाई कोर्ट ने क्या ऑर्डर किए हैं, एक तो उसके बारे में हम लोग जानेंगे। हम जो पहली प्रतिक्रिया इसके ऊपर देना चाहते हैं, अभी अभी एक हफ्ते का समय है, सोलह जुलाई को हम इसके ऊपर दोनों फोरमों की मीटिंग करेंगे। जहां तक हमारा सवाल था, हमने कल भी कहा था कि हमारी ओर से रास्ता बंद नहीं है, हमारे निर्णय के ऊपर ही हाई कोर्ट ने मोहर लगाई है कि हरियाणा सरकार के बैरिकेटिंग है। हम ये कहना चाहेंगे पूरे देश भर से, अगर हरियाणा सरकार बैरिकेटिंग हटाती है, हमने दिल्ली जाने का निर्णय किया था, टकराव के कारण इस निर्णय के ऊपर रुके हुए थे, इसके बारे में सोलह को फैसला करेंगे। हमारी ओर से रास्ता बंद नहीं रहेगा, ये हम कहना चाहते हैं, जिसके ऊपर ਮੁੱਢਲੀ प्रतिक्रिया है। तो आज हम लोग बाबा बकाला एरिया में इस मोर्चे की मजबूती के लिए आए हुए हैं और जो अमृतसर का जत्था है, वो बीस अगस्त को यहाँ से जाएगा। धन्यवाद।
एक का राइट है, वो अपना peaceful protest at a designated place कर सकता है, लेकिन हाईवेज को बंद नहीं किया जा सकता।
जी जी जी।
तो फिर हम हमने ऑनरेबल कोर्ट के आगे रखा है जी कि ये पंजाब की तरफ बैठे हैं, पंजाब इनको पंजाब गवर्नमेंट इनको वहाँ से एक डेजिग्नेटेड प्लेस के लिए उठाएं, हम साथ ही साथ ही अपनी बैरिकेडिंग हटा देंगे, because law and order हमने मेंटेन करना। तो ऑनरेबल कोर्ट ने पंजाब सरकार, हरियाणा सरकार दोनों को ही निर्देश दिए हैं। हरियाणा सरकार को ये निर्देश दिया है कि आप सात दिन में ये बैरिकेडिंग हटाओगे, अगर कोई लॉ एंड ऑर्डर प्रॉब्लम आएगी तो उसके लिए आपको परमिशन है, whatever preventive actions you want to take आप ले सकते हो।
ਚਾਚੀ, ਮਾਈਕ ਦੇਖੋ ਕਿੱਧਰ ਮੂੰਹ ਚ ਵੜੇ ਨੇ।
ऐसी ही सिमिलर डायरेक्शंस पंजाब गवर्नमेंट को दी गई है कि वो भी लॉ एंड ऑर्डर मेंटेन करेंगे और अगर उनकी तरफ भी कोई बैरिकेडिंग है उसको भी हटाएंगे। और
किसान किसानों को हटाने के भी आदेश दिए गए हैं जो बैठे हुए हैं पंजाब को।
हाँ जी, हाँ जी, वो लॉ एंड ऑर्डर, because देखो अगर किसान बैठे ही रहेंगे, हम अगर बैरिकेडिंग हटा भी देते हैं तो ब्लॉकेज तो हटेगी नहीं। सो ऑर्डर्स हैं कि हाईवे को ओपन करना है।
ਮਾਈਕ ਛੋੜੋ, ਆਪਣਾ ਸਿੰਗਲ ਮਾਈਕ ਫੜ ਲਓ ਨਾ, ਸਿੰਗਲ ਮਾਈਕ ਫੜਾ ਲਓ।
और दूसरा, हमने अपने तीन ऑफिसर्स का नाम दिया था इन्वेस्टिगेट करने के लिए। लास्ट ऑर्डर में ऑनरेबल कोर्ट ने हमें बोला था कि आप अपने सीनियर ऑफिसर्स के तीन ऑफिसर्स का पैनल दीजिए, जिसमें से हम एक ऑफिसर को एसआईटी का हेड लगाएंगे जो शुभकरण केस में इन्वेस्टिगेट को हेड करेंगे।
ਮੋਰ ਇੱਕ ਮਿੰਟ।
तो उसमें हमने तीन ऑफिसर्स का नाम दिया, जिसमें से हमारे mister Satish Balan, commissioner of police Jhajjar, उनको एसआईटी हेड नॉमिनेट कर दिया।